ਪੁਲਿਸ ਦੀ ਰਡਾਰ ਤੇ ਰਹਿਣ ਵਾਲੇ ਗੰਨਾ ਪਿੰਡ ਵਿਖੇ ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਦੀ ਪੁਲਿਸ ਟੀਮ ਵੱਲੋਂ ਰੇਡ ਕੀਤੀ ਗਈ। ਪੁਲਿਸ ਟੀਮ ਨੇ ਪਹਿਲਾਂ ਪਿੰਡ ਨੂੰ ਘੇਰਾ ਪਾਇਆ ਤੇ ਚਾਰ ਚੁਫੇਰੇ ਮੁਲਾਜ਼ਮ ਤੈਨਾਤ ਹੋ ਗਏ। ਉਧਰ ਪੁਲਿਸ ਦੀਆਂ ਹੋਰਨਾਂ ਟੀਮਾਂ ਨੇ ਪਿੰਡ ਦੇ ਕਈ ਘਰਾਂ ਵਿੱਚ ਛਾਪੇਮਾਰੀ ਕੀਤੀ ਅਤੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ, ਪਰ ਪੁਲਿਸ ਹੱਥ ਕੋਈ ਵੱਡੀ ਸਫਲਤਾ ਨਹੀਂ ਲੱਗੀ, ਕਿਉਂਕਿ ਪੁਲਿਸ ਦੀ ਹਿੱਟ ਲਿਸਟ ਵਿੱਚ ਰਹਿਣ ਵਾਲੇ ਤਸਕਰ ਪਹਿਲਾਂ ਹੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਫਰਾਰ ਹੋ ਚੁੱਕੇ ਸਨ। ਐਸਐਸਪੀ ਨੇ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੂੰ ਨਸ਼ਾ ਸਮਗਲਰਾਂ ਨੂੰ ਫੜਾਉਣ ਅਤੇ ਪਿੰਡ ਵਿੱਚ ਨਸ਼ਾ ਨਾ ਵਿਕਣ ਲਈ ਪ੍ਰੇਰਿਤ ਕੀਤਾ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਐਸਪੀ ਨੇ ਦੱਸਿਆ ਹੈ ਕਿ ਜੇਕਰ ਕੋਈ ਨਸ਼ਾ ਪੀਣ ਦਾ ਆਦੀ ਹੈ ਤਾਂ ਪੁਲਿਸ ਉਸ ਦੀ ਸਹਾਇਤਾ ਕਰਕੇ ਸਰਕਾਰ ਵੱਲੋਂ ਬਣਾਏ ਗਏ ਨਸ਼ਾ ਛਡਾਊ ਕੇਂਦਰਾਂ ਵਿੱਚ ਭਰਤੀ ਕਰਵਾ ਕੇ ਉਸ ਦਾ ਇਲਾਜ ਕਰਵਾਊਗੀ।
ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜਾ ਸਪੈਸ਼ਲ ਇੱਕ ਆਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਜਿਹੜੇ ਜਿੰਨੇ ਵੀ ਹੌਟਸਪੌਟ ਨੇ, ਜਿੱਥੇ ਡਰੱਗ ਜ਼ਿਆਦਾ ਵਿਕਦੀ ਹੈ ਜਾਂ ਸੇਲ ਹੁੰਦੀ ਹੈ, ਉੱਥੇ ਅੱਜ ਸਪੈਸ਼ਲ ਸਰਚ ਅਭਿਆਨ ਕੈਸੋ ਆਪਰੇਸ਼ਨ ਚਲਾਇਆ ਗਿਆ ਆ, ਜਿਸ ਦੇ ਤਹਿਤ ਜਲੰਧਰ ਰੂਰਲ ਦੇ ਵਿੱਚ ਚਾਰ ਜਗ੍ਹਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ, ਜੋ ਇੱਕ ਭੋਗਪੁਰ 'ਚ ਆਪਣਾ ਕਿੰਗਰਾ ਚੋ ਵਾਲਾ, ਨਕੋਦਰ 'ਚ ਸ਼ੰਕਰ ਪਿੰਡ ਹੈ, ਇੱਥੇ ਗੰਨਾ ਪਿੰਡ ਹੈ ਔਰ ਇੱਕ ਆਪਣੇ ਬੂਟੇ ਦੀਆਂ ਛੰਨਾ ਮਹਿਤਪੁਰ ਦੇ ਵਿੱਚ ਹੈ, ਜੋ ਅਸੀਂ ਟੋਟਲ ਤਿੰਨ ਕੇਸ ਜਿਹੜੇ ਇੱਥੇ ਰਜਿਸਟਰ ਕੀਤੇ ਆ। ਬਾਕੀ ਸਾਡੀ ਸਰਚ ਅਜੇ ਚੱਲ ਰਹੀ ਹੈ। ਇਹਦਾ ਮੇਨ ਮਕਸਦ ਜਿਹੜਾ ਆ ਉਹ ਇਹ ਆ ਵੀ ਲੋਕਾਂ ਨੂੰ ਔਰ ਇਹਨਾਂ ਦੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ, ਅਸੀਂ ਇੱਥੇ ਇਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਬੱਚਿਆਂ ਨੂੰ ਸਮਝਾਓ, ਡੀ ਐਡਿਕਸ਼ਨ ਸੈਂਟਰ ਸਰਕਾਰ ਨੇ ਜਿਹੜੀਆਂ ਪਾਲਿਸੀਆਂ ਖੋਲ੍ਹੀਆਂ, ਉੱਥੇ ਦਾਖਲ ਕਰਾਓ। 5 ਗ੍ਰਾਮ ਤੋਂ ਘੱਟ ਅਗਰ ਕਿਸੇ ਤੋਂ ਕੋਈ ਰਿਕਵਰੀ ਹੁੰਦੀ ਆ, 64 ਏ ਦੇ ਵਿੱਚ ਇਮਿਊਨਿਟੀ ਦਿੱਤੀ ਜਾ ਸਕਦੀ ਹੈ। ਉਹ ਮੇਰੇ ਕੋਲ ਲੈ ਕੇ ਆਉਣ, ਅਸੀਂ ਉਹਨਾਂ ਨੂੰ ਦਾਖਲ ਕਰਾਵਾਂਗੇ ਔਰ ਅਦਾਲਤ ਦੇ ਵਿੱਚ ਅਸੀਂ ਰਿਕੁਐਸਟ ਕਰਕੇ ਜਿਹੜਾ ਪਰਚਾ ਉਹ ਵਾਪਸ ਲੈ ਲਵਾਂਗੇ। ਇਸ ਤੋਂ ਇਲਾਵਾ ਦੌਰਾਨੇ ਸਰਚ ਜਿਹੜੇ ਕਈ ਬੰਦੇ ਜਿਹੜੇ ਸਮਾਨ ਲੈ ਕੇ ਆਏ ਹੁੰਦੇ ਆ, ਉਹਨੂੰ ਡਿਸਟਰੋਏ ਕਰ ਦਿੰਦੇ ਆ ਔਰ ਕਾਫੀ ਉਹਨਾਂ ਦਾ ਜਿਹੜਾ ਆਰਥਿਕ ਨੁਕਸਾਨ ਵੀ ਹੁੰਦਾ ਆ। ਇਹ ਇਸ ਦਾ ਮੇਨ ਮਕਸਦ ਇਹੋ ਹੀ ਆ ਔਰ ਲੋਕਾਂ ਜਿਹੜੇ ਅੱਛੇ ਲੋਕ ਆ, ਉਹਨਾਂ ਦੇ ਵਿੱਚ ਜਿਹੜਾ ਹੈ ਪੁਲਿਸ ਦਾ ਜਿਹੜਾ ਪ੍ਰਭਾਵ ਬਣਿਆ ਰਵੇ ਵੀ ਪੁਲਿਸ ਆਉਂਦੀ ਆ, ਇਸ ਕਰਕੇ ਕੈਸੋ ਆਪਰੇਸ਼ਨ ਕੀਤੇ।
ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਪ੍ਰਸ਼ਾਸਨ ਆ ਰਿਹਾ, ਲੋਕ ਲਾ ਕੇ ਘਰਾਂ ਤੋਂ ਫਰਾਰ ਹੋ ਜਾਂਦੇ ਉਹਨਾਂ ਬਾਰੇ?
ਜਿਹੜੇ ਫਰਾਰ ਹੋ ਜਾਂਦੇ ਉਹ ਪਹਿਲਾਂ ਮੁਲਜ਼ਮ ਹੋਣਗੇ ਹੀ ਕਿਸੇ ਨਾ ਕਿਸੇ ਕੇਸ 'ਚ। ਕੋਈ ਵੀ ਮੁਲਜ਼ਮ ਜਿਹੜਾ ਅਜੇ ਤੱਕ ਬਚਿਆ ਨਹੀਂ ਹੈ ਪੁਲਿਸ ਦੀ ਗ੍ਰਿਫਤ ਤੋਂ। ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਸਾਰੇ ਫੜੇ ਜਾਣਗੇ।
ਜਿੱਦਾਂ ਹੁਣ ਸਰ ਭੱਜ ਗਏ ਆ।
ਹਾਂਜੀ, ਇਹਨਾਂ ਦੇ ਘਰਾਂ ਦੀ ਸਰਚ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਦਾ ਅਸੀਂ ਇਹਨਾਂ ਦਾ ਕਾਰਨ ਪੁੱਛਾਂਗੇ, ਕਿਉਂ ਗਏ ਨੇ, ਕਿੱਥੋਂ ਆਏ ਸੀ, ਪਿਛਲੇ ਇਹਨਾਂ ਦਾ ਸਾਰਾ ਟੈਲੀਫੋਨ ਜਾਂ ਟੈਕਨੀਕਲੀ ਇਹਨਾਂ ਨੂੰ ਵੈਰੀਫਾਈ ਕਰਾਂਗੇ। ਜੇ ਉਹ 'ਚ ਕੋਈ ਲੱਗਿਆ ਸਾਨੂੰ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।